ਅਕਾਲ ਤਖਤ ਛੇਵੇਂ ਗੁਰੂ ਜੀ ਨੇ ਬਾਬਾ ਬੁੱਢਾ ਜੀ ਨੂੰ ਕਹਿਣਾ, ਸੁਣ ਬਾਬਾ ਜੀ, ਸੁਣ ਬਾਬਾ ਜੀ, 9 ਤੇ 9 18। ਸੁਣ ਬਾਬਾ ਜੀ, ਸੁਣ ਬਾਬਾ ਜੀ, 9 ਤੇ 9 18, ਅਸੀਂ ਇੱਕ ਨਹੀਂ ਪਾਉਣੀ, ਅਸਾਂ ਇੱਕ ਨਹੀਂ ਪਾਉਣੀ, ਪਾਉਣੀਆਂ ਦੋ ਤਲਵਾਰਾਂ। ਅਸਾਂ ਇੱਕ ਨਹੀਂ ਪਾਉਣੀ, ਪਾਉਣੀਆਂ ਦੋ ਤਲਵਾਰਾਂ, ਅਸਾਂ ਇੱਕ ਨਾ ਪਾਉਣੀ। ਸਿਆਸਤ ਅਤੇ ਧਰਮ ਜੋੜਨਾ, ਨਾਲੇ ਮੀਰੀ ਪੀਰੀ। ਸਿਆਸਤ ਅਤੇ ਧਰਮ ਜੋੜਨਾ, ਨਾਲੇ ਮੀਰੀ ਪੀਰੀ। ਰਹਿਣਗੀਆਂ ਏ ਇਕੱਠੀਆਂ ਹੋ ਕੇ ਸਰੀਅਤ ਅਤੇ ਫਕੀਰੀ। ਰਹਿਣਗੀਆਂ ਏ ਇਕੱਠੀਆਂ ਹੋ ਕੇ ਸਰੀਅਤ ਅਤੇ ਫਕੀਰੀ। ਬਾਗੀ ਖਿੜਨ ਬਹਾਰਾਂ, ਅਸੀਂ ਇੱਕ ਨਹੀਂ ਪਾਉਣੀ। ਬਾਗੀ ਖਿੜਨ ਬਹਾਰਾਂ, ਅਸਾਂ ਇੱਕ ਨਹੀਂ ਪਾਉਣੀ, ਪਾਉਣੀਆਂ ਦੋ ਤਲਵਾਰਾਂ, ਅਸਾਂ ਇੱਕ ਨਹੀਂ ਪਾਉਣੀ। ਸ਼ਕਤੀ ਭਗਤੀ ਹੋਸ਼ ਜੋਸ਼ ਤੇ ਨਾਲੇ ਮੁਕਤੀ ਜੁਗਤੀ। ਸ਼ਕਤੀ ਭਗਤੀ ਹੋਸ਼ ਜੋਸ਼ ਤੇ ਨਾਲੇ ਮੁਕਤੀ ਜੁਗਤੀ। ਸ਼ਾਂਤੀ ਕ੍ਰਾਂਤੀ ਰਹਿਣ ਇਕੱਠੀਆਂ, ਪੈਣ ਇਹਨਾਂ ਦੀ ਭੁਗਤੀ। ਮਾਰੇ ਨਾ ਬਾਜ ਗਿਟਾਰਾਂ, ਅਸੀਂ ਇੱਕ ਨਹੀਂ ਪਾਉਣੀ। ਮਾਰੇ ਨਾ ਬਾਜ ਗਿਟਾਰਾਂ, ਅਸਾਂ ਇੱਕ ਨਹੀਂ ਪਾਉਣੀ, ਪਾਉਣੀਆਂ ਦੋ ਤਲਵਾਰਾਂ, ਅਸਾਂ ਇੱਕ ਨਾ ਪਾਉਣੀ। ਕਵਿਤਾ ਅਤੇ ਕੀਰਤਨ ਹੋਵੇ, ਲਾ ਧੌਂਸੇ ਤੇ ਕਾਨੀ। ਕਵਿਤਾ ਅਤੇ ਕੀਰਤਨ ਹੋਵੇ, ਲਾ ਧੌਂਸੇ ਤੇ ਕਾਨੀ। ਹੁਣ ਨਹੀਂ ਖਾਲੀ ਜਾਣੀ ਪੰਛੀ ਬਾਪੂ ਦੀ ਕੁਰਬਾਨੀ। ਹੁਣ ਨਹੀਂ ਖਾਲੀ ਜਾਣੀ ਪੰਛੀ ਬਾਪੂ ਦੀ ਕੁਰਬਾਨੀ। ਗਾਵਣ ਢਾਡੀ ਵਾਰਾਂ, ਅਸੀਂ ਇੱਕ ਨਹੀਂ ਪਾਉਣੀ। ਗਾਵਣ ਢਾਡੀ ਵਾਰਾਂ, ਅਸੀਂ ਇੱਕ ਨਹੀਂ ਪਾਉਣੀ, ਪਾਉਣੀਆਂ ਦੋ ਤਲਵਾਰਾਂ, ਅਸਾਂ ਇੱਕ ਨਹੀਂ ਪਾਉਣੀ, ਪਾਉਣੀਆਂ ਦੋ ਤਲਵਾਰਾਂ, ਅਸੀਂ ਇੱਕ ਨਹੀਂ ਪਾਉਣੀ।